ਜਿਹੜੀ ਸਾਡੀ 325 ਕਣਕ ਆ, ਇਹ ਪਹਿਲਾਂ ਤਾਂ ਜਿਹੜੀ ਇਹਦੀ ਮੇਨ ਖਾਸੀਅਤ ਆ, ਉਹ 3A ਨੇ। ਇਹਦੇ ਤੇ ਕੋਈ ਗਰਮੀ ਦਾ ਅਸਰ ਨਹੀਂ ਪੈਂਦਾ। ਦੂਜਾ, ਇਹਦੇ 'ਚ ਕੋਈ ਲੌਜਿੰਗ ਪ੍ਰੋਬਲਮ, ਯਾਨੀ ਡਿੱਗਣ ਦੀ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ। ਤੇ ਤੁਸੀਂ ਆਪਣਾ ਖੇਤ ਦੇਖ ਸਕਦੇ ਹੋ ਤੇ ਸਾਡੀ ਕੰਪਨੀ ਦਾ ਜਿਹੜਾ ਵੀ ਸੀਡ ਆਂਦਾ ਆ, ਆਲਮੋਸਟ 90% ਸਾਰੇ ਸੀਡ ਟਰੀਟਡ ਤੁਹਾਨੂੰ ਮਿਲਦੇ ਨੇ, ਜਿਹਦੇ ਕਰਕੇ ਤੁਹਾਡਾ ਇੱਕ ਸਪਰੇਅ ਦਾ ਖਰਚਾ ਘੱਟ ਹੁੰਦਾ ਆ। ਤੇ ਜੇ ਆਪਾਂ ਹੁਣ ਗੱਲ ਕਰੀਏ ਇਹਦੇ, ਸਾਰਾ ਖੇਤ ਆਪਣਾ ਇੱਕ ਸੇਮ ਹਾਈਟ ਦਾ ਆ, ਕੋਈ ਇਹਦੇ 'ਚ ਮਿਕਸਿੰਗ ਵਾਲੀ ਪ੍ਰੋਬਲਮ ਨਹੀਂ। ਜੇ ਆਪਾਂ ਟਿਲਰਸ ਦੀ ਗੱਲ ਕਰੀਏ, ਇੱਕ ਦਾਣੇ ਵਿੱਚ ਘੱਟੋ ਘੱਟ 17 ਤੋਂ 18 ਟਿਲਰਸ ਨੇ, ਤੁਸੀਂ ਦੇਖ ਸਕਦੇ ਹੋ। ਇੱਕ ਜੇ ਆਪਾਂ ਗੱਲ ਕਰੀਏ ਇਹਦੇ ਵਿੱਚ ਬੀਜ ਦੀ ਗੱਲ ਕਰੀਏ ਤਾਂ ਅਰਾਊਂਡ ਹਜੇ ਆਪਾਂ ਗਿਣੇ ਨੇ ਤੇ 100 ਤੋਂ 105 ਦਾਣੇ ਨੇ। ਜਿਵੇਂ ਹਜੇ ਮੈਂ ਤੁਹਾਨੂੰ ਇਹਦੀ ਡਿੱਗਣ ਬਾਰੇ ਮੈਂ ਕਿਹਾ ਕਿ ਇਹ ਡਿੱਗਦੀ ਨਹੀਂ, ਉਹਦਾ ਵੀ ਮੈਂ ਤੁਹਾਨੂੰ ਰੀਜ਼ਨ ਦਿੰਦਾ ਕਿ ਕਿਉਂ ਨਹੀਂ ਡਿੱਗਦੀ। ਇਹਦੇ ਵਿੱਚ ਘੱਟੋ ਘੱਟ 17 ਤੋਂ 18 ਟਿਲਰਸ ਨੇ ਜਿਹੜੇ, ਨਾਲੇ ਇਹਦਾ ਇੱਕ ਇੱਕ ਤਣਾ ਮੋਟਾ ਆ। ਜੇ ਆਪਾਂ ਹਿਲਾ ਕੇ ਦੇਖੀਏ, ਇੱਥੇ ਜ਼ੋਰ ਲੱਗਦਾ ਆ ਪ੍ਰੋਪਰ ਕਿ ਜੇ ਟੁੱਟੇ ਨਾ, ਠੀਕ ਆ। ਤੇ ਟਿਲਰਸ ਜ਼ਿਆਦਾ ਹੋਣ ਕਰਕੇ ਤੇ ਸੰਘਣੀ ਹੋਣ ਕਰਕੇ ਇਹ ਡਿੱਗਦੀ ਨਹੀਂ। ਲੇਕਿਨ ਸੀਡ ਰੇਟ ਦੀ ਗੱਲ ਕਰੀਏ, ਹੋਰ ਜਿਹੜੇ ਕੰਪਨੀ ਦੇ ਸੀਡ ਨੇ ਉਹ 40 ਕਿਲੋ ਪੈਂਦੇ ਨੇ, ਬਟ ਜੇ ਅਸੀਂ ਇਹਨੂੰ ਘੱਟੋ ਘੱਟ 35 ਕਿਲੋ ਵੀ ਪਾਈਏ ਤਾਂ ਵੀ ਸਫੀਸ਼ੀਐਂਟ ਆ। ਤੇ ਆਪਾਂ ਤਣੇ ਦੀ ਗੱਲ ਕਰੀਏ, ਤਣਾ ਆਪਣਾ ਇਹਦੇ ਚ ਮੋਟਾ ਆ। ਹੁਣ ਇਹ ਤਣੇ ਮੋਟੇ ਹੋਣ ਕਰਕੇ ਇਹਦਾ ਫਾਇਦਾ ਇਹ ਆ ਕਿ ਜਦੋਂ ਆਪਾਂ ਇਹਦੀ ਤੂੜੀ ਕੱਟਦੇ ਆ, ਠੀਕ ਆ, ਜਿਹੜੀ ਨਾਰਮਲ ਤੁਸੀਂ ਕੋਈ ਵੀ ਵੈਰਾਈਟੀ ਯੂਜ਼ ਕਰੋਗੇ, ਉਹਦੇ ਵਿੱਚ ਤੂੜੀ ਮੰਨ ਲਓ ਜੇ ਤੁਹਾਡੀ ਦੋ ਟਰਾਲੀ, ਤਿੰਨ ਟਰਾਲੀ ਆਂਦੀ ਆ, ਮੋਟਾ ਤਣਾ ਹੋਣ ਕਰਕੇ ਤੁਹਾਡੀ ਇੱਕ ਟਰਾਲੀ ਤੂੜੀ ਐਕਸਟਰਾ ਨਿਕਲੂਗੀ। ਮੈਂ ਸਾਰੇ ਕਿਸਾਨ ਵੀਰਾਂ ਨੂੰ ਹੁਣ ਲਾਸਟ 'ਚ ਇਹੀ ਬੇਨਤੀ ਕਰੂੰਗਾ ਕਿ ਤੁਸੀਂ ਜ਼ਿਆਦਾ ਨਾ ਸਹੀ, ਐਟਲੀਸਟ ਤੁਸੀਂ 1 ਏਕੜ, ਅੱਧਾ ਏਕੜ ਯੂਜ਼ ਕਰਕੇ ਦੇਖੋ, ਤਾਂ ਜੋ ਤੁਹਾਨੂੰ ਐਕਸਪੈਰੀਮੈਂਟ ਇਹ ਤੁਸੀਂ ਕਰੋ ਤਾਂ ਤੁਹਾਨੂੰ ਫਲ ਮਿਲੇ ਤੇ ਤੁਹਾਨੂੰ ਆਪ ਨੂੰ ਪਤਾ ਲੱਗੇ ਕਿ ਇਹ ਵੈਰਾਈਟੀ ਸਾਡੀ ਕਿਹੋ ਜਿਹੀ ਆ। ਧੰਨਵਾਦ। ਜੈ ਜਵਾਨ, ਜੈ ਕਿਸਾਨ।